ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਇੱਕ ਸੇਵਕ ਰਹਿੰਦਾ ਸੀ, ਜਿਹਦਾ ਨਾਮ ਇਤਿਹਾਸ ਦੇ ਵਿੱਚ ਭਾਈ ਜੀਵਾ ਆਇਆ। ਸੇਵਕ ਰਹੈ ਪਾਸ ਇੱਕ ਜੀਵਾ, ਸੇਵਹਿ ਸਰਧਾ ਧਰੇ ਸਦੀਵਾ। ਦਧ ਸੋ ਖਿਚਰੀ ਕਰਕੇ ਤਿਆਰ, ਲਿਆਏ ਅਚਾਵਹਿ ਅਪਰ ਆਹਾਰ। ਤੇ ਬੜੇ ਪਿਆਰ ਸਰਧਾ ਭਾਵਨਾ ਦੇ ਨਾਲ ਇਹ ਭਾਈ ਜੀਵਾ ਖਿਚੜੀ ਤੇ ਦਹੀਂ ਤਿਆਰ ਕਰਕੇ ਲਿਆਇਆ ਕਰਦਾ ਏ ਸਤਿਗੁਰੂ ਜੀ ਵਾਸਤੇ। ਇੱਕ ਦਿਨ ਕੀ ਹੋਇਆ, ਇਹ ਸਤਿਗੁਰੂ ਜੀ ਵਾਸਤੇ ਖਿਚੜੀ ਤਿਆਰ ਕਰਕੇ ਲਿਆਇਆ, ਪਰ ਸਤਿਗੁਰੂ ਜਦੋਂ ਛਕਾਉਣ ਲੱਗਿਆ, ਕਾਲੀਆਂ ਘਟਾਵਾਂ ਚੜ੍ਹ ਕੇ ਆ ਗਈਆਂ, ਹਨੇਰੀ ਚੱਲਣ ਲੱਗ ਪਈ, ਧੂੜ ਮਿੱਟੀ ਉੱਡਣ ਲੱਗ ਪਈ ਹੈ। ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਸਿਮਨੇਬਰ ਬੇਨਤੀ ਕੀਤੀ, ਪਾਤਸ਼ਾਹ, ਹੁਣ ਸਤਿਗੁਰੂ ਜੀ ਆਪ ਜੀ ਦੇ ਚਰਨਾਂ ਦੇ ਵਿੱਚ ਮੈਂ ਸੇਵਾ ਕਰਨੀ ਸੀ, ਸੋਨੂੰ ਭੋਜਨ ਛਕਾਉਣਾ ਸੀ, ਪਰ ਮਿੱਟੀ ਚੜ੍ਹ ਗਈ ਹੈ ਅਸਮਾਨ ਤੇ, ਮਿੱਟੀ ਉੱਡ ਰਹੀ ਹੈ। ਜੇ ਤੁਸੀਂ ਇੱਕ ਵਾਰ ਬਚਨ ਕਰ ਦਿਓ ਨਾ, ਇਹ ਹਨੇਰੀ ਰੁਕ ਜਾਏ, ਬਾਅਦ ਚੋਂ ਤੁਸੀਂ ਕੋਈ ਗੱਲ ਨਹੀਂ, ਹੁਕਮ ਕਰ ਦਿਓ, ਫੇਰ ਚੱਲ ਪਏਗੀ ਥੋੜ੍ਹਾ ਸਮਾਂ ਠਹਿਰ ਕੇ। ਸਤਿਗੁਰੂ ਜੀ ਨੇ ਸਮਝਾਇਆ, ਭਾਈ ਜੀਵਾ, ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਰਹਿਣਾ ਚਾਹੀਦਾ ਹੈ। ਜਿਸ ਤਰ੍ਹਾਂ ਸਤਿਗੁਰੂ ਜੀ ਫਰਮਾਨ ਕਰਦੇ ਨੇ, ਸੋ ਸਿੱਖ ਸਖਾ ਬੰਧਪਹਿ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਉਸ ਪਿਆਰੇ ਦੇ ਹੁਕਮ ਦੇ ਵਿੱਚ ਰਹਿਣਾ ਚਾਹੀਦਾ ਹੈ। ਤੈਨੂੰ ਇਹ ਉੱਡਦੀ ਹੋਈ ਧੂੜ ਮਿੱਟੀ ਦਿਸ ਰਹੀ ਹੈ, ਹਨੇਰੀ ਦਿਸ ਰਹੀ ਹੈ, ਪਰ ਇਸ ਧੂੜ ਮਿੱਟੀ ਦੇ ਨਾਲ, ਇਸ ਹਵਾ ਦੇ ਨਾਲ ਬਹੁਤ ਸਾਰੇ ਕਾਰਜ ਸਵਰਨੇ ਆ। ਸਤਿਗੁਰੂ ਜੀ ਕਹਿੰਦੇ, ਸਮੁੰਦਰ ਵਿੱਚ ਅਨੇਕਾਂ ਜਹਾਜ਼ ਚੱਲ ਰਹੇ ਨੇ, ਹਜ਼ਾਰਾਂ ਮਨੁੱਖਾਂ ਨਾਲ ਲੱਦੇ ਹੋਏ ਜਾ ਰਹੇ ਨੇ, ਜੋ ਬਹੁਤ ਸਾਰੇ ਉਪਜੀਵਕਾ ਹਿੱਤ ਵਪਾਰ ਕਰਦੇ ਨੇ, ਲਾਭ ਪ੍ਰਾਪਤ ਕਰਨ ਦੀ ਖੋਜ ਵਿੱਚ ਟਾਪੂਆਂ ਨੂੰ ਜਾਂਦੇ ਨੇ। ਤੇ ਭਾਈ ਸੰਤੋਖ ਸਿੰਘ ਜੀ ਕਹਿੰਦੇ, ਬਹੁਤ ਦਿਵਸ ਕੇ ਟਿਕ ਸੋ ਰਹੇ ਅਬ ਚਲਾਏ ਬਾਯੂ ਇਹ ਲਹੈ, ਹਿਤ ਆਹਾਰ ਕੇ ਕਰਹਿ ਕਮਾਈ, ਤਿਸ ਮਿਸ ਦੇਤ ਤਿਨਹੁ ਜਗਰਾਈ। ਉਹ ਜਹਾਜ਼ ਬਹੁਤ ਦਿਨਾਂ ਦੇ ਰੁਕੇ ਹੋਏ ਹੋਣਗੇ, ਹੁਣ ਇਹਨਾਂ ਨੂੰ ਚਲਾਉਣ ਵਾਸਤੇ ਪ੍ਰਭੂ ਨੇ ਹਵਾ ਚਲਾਈ ਹੈ। ਉਹ ਭੋਜਨ ਦੀ ਖਾਤਰ ਕਮਾਈ ਕਰਦੇ ਨੇ। ਈਸ਼ਵਰ ਉਹ ਵਾਹਿਗੁਰੂ ਇਸੇ ਬਹਾਨੇ ਉਹਨਾਂ ਨੂੰ ਰੋਜੀ ਰੋਟੀ ਦਿੰਦਾ ਹੈ। ਤੇ ਹੋਰ ਸੁਣ, ਧਰਤੀ ਜਹਾਂ ਤਾਂਬ ਕੀ ਅਹੈ, ਲਾਖੋਂ ਬਿਸੀਅਰ ਤਿਸ ਥਲ ਰਹੈ। ਤਿਨ ਹਿਤ ਧੂਲ ਜਾਏ ਤਿਸ ਦੇਸ, ਨਿਜ ਕੁੰਡਲ ਮਹਿ ਲੇਤ ਅਸੇਸ। ਜਿੱਥੇ ਤਾਂਬੇ ਦੇ ਰੰਗ ਦੀ ਧਰਤੀ ਹੈ, ਉਸ ਸਥਾਨ ਤੇ ਲੱਖਾਂ ਸੱਪ ਰਹਿੰਦੇ ਨੇ। ਭੋਜਨ ਦੇ ਰੂਪ ਵਿੱਚ ਮਿੱਟੀ ਧੂੜ ਉਹਨਾਂ ਦੇ ਦੇਸ ਜਾਂਦੀ ਹੈ। ਸਾਰੀ ਮਿੱਟੀ ਨੂੰ ਆਪਣੇ ਕੁੰਡਲ ਵਿੱਚ ਲਪੇਟ ਲੈਂਦੇ ਨੇ। ਬਸ ਉਹ ਮਿੱਟੀ ਨੂੰ ਖਾ ਖਾ ਕੇ ਹੀ ਆਪਦਾ ਗੁਜ਼ਾਰਾ ਕਰਦੇ ਹੈ। ਬਾਣੀ ਵਿੱਚ ਪੜ੍ਹਦੇ ਹਾਂ, ਇੱਕ ਮਾਸ ਖਾਰੀ ਇੱਕ ਤ੍ਰਿਣ ਖਾਹੇ, ਇੱਕ ਨਾ 36 ਅੰਮ੍ਰਿਤ ਖਾਹੇ, ਇੱਕ ਮਿੱਟੀਆ ਮਹਿ ਮਿੱਟੀਆ ਖਾਹੇ। ਇੱਕ ਜੀਵ ਉਹ ਵੀ ਨੇ ਕਹਿੰਦੇ ਜਿਹੜੇ ਮਾਸ ਖਾਂਦੇ ਆ, ਇੱਕ ਜੀਵ ਉਹ ਨੇ ਘਾਹ ਫੂਸ ਕਰਕੇ ਗੁਜ਼ਾਰਾ ਕਰਦੇ ਆ, ਇੱਕ ਉਹ ਨੇ 36 ਪ੍ਰਕਾਰ ਦੇ ਭੋਜਨ ਛਕਦੇ ਆ, ਇੱਕ ਜੀਵ ਉਹ ਨੇ ਜਿਹੜੇ ਆਹ ਧੂਲ ਮਿੱਟੀ ਜਿਹੜੀ ਉੱਡ ਰਹੀ ਹੈ ਇਹ ਖਾ ਕੇ ਆਪਦਾ ਗੁਜ਼ਾਰਾ ਕਰਦੇ ਨੇ, ਉਹਨਾਂ ਵਾਸਤੇ ਆਹਾਰ ਜਾ ਰਿਹਾ ਹੈ। ਸੋ ਇਸ ਲਈ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਰਹਿਣਾ ਚਾਹੀਦਾ ਹੈ। ਹੁਕਮ ਪਛਾਣੇ ਸੋ ਬੰਦਾ ਹੋਏ। ਸਤਿਗੁਰੂ ਜੀ ਕਹਿੰਦੇ, ਮੁੱਖ ਧਰਮ ਸਿੱਖੀ ਕੋ ਏਹੀ, ਜੋ ਧਾਰਹਿ ਸਿੱਖ ਗੁਰੂ ਸਨੇਹੀ। ਜਿਮ ਪਤਿਵਰਤਾ ਇਸਤਰੀ ਲੱਛਣ, ਪਤ ਆਗਿਆ ਮਹਿ ਸੁਖੀ ਵਿਚੱਛਨ। ਕਹਿੰਦੇ ਸਿੱਖੀ ਦਾ ਮੁੱਖ ਧਰਮ ਇਹੋ ਹੀ ਹੈ, ਜੋ ਇਸ ਰੀਤੀ ਨੂੰ ਮਨ ਵਿੱਚ ਧਾਰ ਲੈਂਦਾ ਹੈ ਨਾ, ਉਹ ਹੀ ਸਿੱਖ ਗੁਰੂ ਦਾ ਪਿਆਰਾ ਹੁੰਦਾ ਹੈ। ਜਿਸ ਤਰ੍ਹਾਂ ਪਤੀਵਰਤਾ ਇਸਤਰੀ ਲੱਛਣ ਹੁੰਦੇ ਆ ਨਾ, ਉਹ ਪਤੀ ਦੀ ਆਗਿਆ ਵਿੱਚ ਰਹਿ ਕੇ ਸੁੱਖ ਪ੍ਰਾਪਤ ਕਰਦੀ ਹੈ। ਜਿਸ ਤਰ੍ਹਾਂ ਅੰਮ੍ਰਿਤਮਈ ਬਾਣੀ ਕਹਿੰਦੀ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੈ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ।